ਅਗਰ ਕੇਂਦਰ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਹੁੰਦੀਆਂ ਸ਼ੁਰੂ ਤੋਂ ਹੀ, ਤਾਂ ਨਹੀਂ ਬਾਰਡਰਾਂ ਤੇ ਕਿੱਲ ਲੱਗਦੇ ਤੇ ਜਿਹੜੇ ਉਹ ਲੱਗਦੇ। ਜਦੋਂ ਸਾਰਾ ਬੰਦ ਹੋ ਜਾਂਦਾ, ਭਾਵੇਂ ਖੂਹੇ ਖੂਹ ਛਾਲ ਮਾਰਨਾ ਸੀ, ਛਾਲ ਮਾਰਨੀ ਦਿੱਲੀ ਵਾਲੇ ਖੂਹ ਜਾ ਕੇ, ਪਰ ਉਹ ਇਹ ਨਹੀਂ ਵੀ ਉਹਨੇ ਮਰਨਾ ਨਹੀਂ, ਸ਼ਹੀਦ ਹੋਣਾ। ਗੱਲ ਕੀ ਹੈ? ਗੌਰਮੈਂਟ ਤਾਂ ਚਾਹੁੰਦੀ ਹੁਣ ਵੀ ਵੀ ਛਿੱਤਰ ਪੋਲਾ ਕਰੋ, ਲੜੋ, ਇਹਨਾਂ ਨੂੰ ਭਜਾਓ। ਨਹੀਂ, ਸ਼ਾਂਤਮਈ ਬੈਠੇ ਆ, ਗੱਲ ਹੀ ਕੋਈ ਨਹੀਂ।
ਨੈਸ਼ਨਲ ਹਾਈਵੇ shambhu border ਤੇ ਮੌਜੂਦ ਹਾਂ, ਜਿੱਥੇ ਕਿਸਾਨਾਂ ਦੇ ਵੱਲੋਂ ਜੋ ਲਗਾਤਾਰ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿਸਾਨਾਂ ਦੇ ਵੱਲੋਂ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਹੀ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ shambhu border ਪਹੁੰਚੇ ਹੋਏ ਨੇ ਤੇ ਇੱਥੇ ਜੋ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਜਾ ਰਿਹਾ ਹੈ। ਜੋ ਲੋਕ ਨੇ ਦੂਜਿਆਂ ਦੇ ਲਈ ਲੰਗਰ ਲੈ ਕੇ ਆ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲੱਸੀ ਤੇ ਚਾਹ ਦੀ ਜੋ ਸੇਵਾ ਕੀਤੀ ਜਾ ਰਹੀ ਹੈ, ਲੰਗਰ ਵਰਤਾਇਆ ਜਾ ਰਿਹਾ ਹੈ। ਹਾਂ ਬਾਬਾ ਜੀ, ਕਿੱਥੋਂ ਆਏ ਹੋ ਜੀ?
ਬਹਾਦਰਗੜ੍ਹੋਂ ਆਇਆ ਜੀ, ਪਟਿਆਲੇ ਤੋਂ।
ਜੀ, ਅਹ, ਲੰਗਰ ਵਰਤਾ ਰਹੇ ਹੋ, ਕੀ ਖ- ਪ੍ਰਬੰਧ ਪੂਰੇ ਕੀਤੇ ਹੋਏ ਨੇ?
ਵੇਖੋ ਜੀ, ਵੈਸੇ ਤਾਂ ਇਸੇ ਕੌਮ ਦਾ ਲੰਗਰ, ਬਾਬੇ ਨਾਨਕ ਦਾ ਲੰਗਰ ਏ, ਬਾਕੀ ਸਾਰਾ ਚੌਲ ਏ, ਲੱਸੀ ਏ, ਪ੍ਰਸ਼ਾਦੇ ਨੇ, ਜਿਹਦੇ ਜੀ ਇੱਛਾ ਖਾਏ, ਕਿਉਂਕਿ ਬਾਬੇ ਲੰਗਰ ਤਾਂ ਅਸੀਂ ਥੋੜਾ ਲਿਆਏ ਆ, ਉਹਨੇ ਦਿੱਤਾ।
ਬਾਬਾ ਜੀ, ਕੇਂਦਰ ਸਰਕਾਰ ਜੋ ਕੁਝ ਵੀ ਕਰ ਰਹੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਕਹਿਣਾ ਕੀ ਹੁੰਦਾ ਹੈ, ਅਗਰ ਕੇਂਦਰ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਹੁੰਦੀਆਂ ਸ਼ੁਰੂ ਤੋਂ ਹੀ, ਤਾਂ ਨਹੀਂ ਬਾਰਡਰਾਂ ਤੇ ਕਿੱਲ ਲੱਗਦੇ ਤੇ ਜਿਹੜੇ ਉਹ ਲੱਗਦੇ। ਇਹ ਤੇ ਭੁਲੇਖਾ ਦੇ ਰਹੇ ਨੇ। ਅੱਜ ਪਿਛਲੇ ਦੋ ਸਾਲ ਹੈ ਮੀਟਿੰਗਾਂ ਨਹੀਂ ਹੋ, ਮੈਂ ਨਹੀਂ ਮੰਨਦਾ ਕਿ ਹੋ ਜਾਏਗਾ, ਕਿਉਂਕਿ ਸੱਤਰ ਪਰਸੈਂਟ ਤੇ ਬੀਜੇਪੀ ਦੇ ਨੇ ਕਿਸਾਨ, ਵੱਡੇ ਵੱਡੇ, ਨਿੱਕੇ ਨਹੀਂ। ਜੇ ਪੰਜ ਤੇ ਪੰਜਾਬ ਪੰਜ ਹੀ ਨੇ ਪੰਜਾਬ ਦੇ ਤੇ ਤੇ ਬਾਕੀ ਜੇ ਆਪਣੇ ਹੱਕਾਂ ਲਈ ਲੜ ਰਹੇ ਆ, ਇਹ ਨਹੀਂ ਵੀ ਕੋਈ ਆਪਣੇ ਨਿੱਜੀ ਸਵਾਰਥ ਲਈ। ਇਹ ਤੇ ਨਾ ਵੀ ਸਾਡੀ ਅਗਲੀ ਪੀੜ੍ਹੀ ਨਾ ਤੰਗ ਨਾ ਹੋਏ। ਤੇ ਇਸ
ਬਿਲਕੁਲ ਤੇ ਬਾਬਾ ਜੀ, ਏਦਾਂ ਹੀ ਲੱਗਦਾ ਕਿ ਜੇ ਸੰਕੇਤ ਤਾਂ ਇਹ ਨੇ ਕਿ ਵੀ ਜੇ ਮੰਨਣੀਆਂ ਹੁੰਦੀਆਂ ਤਾਂ ਨਾ ਇੰਨੀ ਫੋਰਸ ਲਗਾਉਂਦੇ ਨਾ, ਤੇ ਜੇਕਰ ਤੁਸੀਂ ਇੰਨੇ ਬੇਉਮੀਦੇ ਹੋ ਤਾਂ ਫਿਰ ਹੁਣ ਅਗਲਾ ਕਿਸਾਨ ਆਗੂ ਦਾ ਕੀ ਐਕਸ਼ਨ ਹੋਣਾ ਚਾਹੀਦਾ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ, ਇੰਨੀ ਫੋਰਸ ਲਾਉਣ ਦੀ ਲੋੜ ਨਹੀਂ ਸੀ। ਜਦੋਂ ਉੱਧਰ ਜਦੋਂ ਸਾਰਾ ਬੰਦ ਹੋ ਜਾਂਦਾ, ਭਾਵੇਂ ਖੂਹੇ ਖੂਹ ਛਾਲ ਮਾਰਨਾ ਸੀ, ਛਾਲ ਮਾਰਨੀ ਦਿੱਲੀ ਵਾਲੇ ਖੂਹ ਜਾ ਕੇ, ਪਰ ਉਹ ਇਹ ਨਹੀਂ ਵੀ ਉਹਨੇ ਮਰਨਾ ਨਹੀਂ, ਸ਼ਹੀਦ ਹੋਣਾ। ਗੱਲ ਕੀ ਹੈ? ਹੱਕਾਂ ਲਈ ਲੜਦੇ ਲੜਦੇ ਲੜ ਜਾਂਗੇ, ਭਾਵੇਂ ਗੋਲੀਆਂ ਲੱਗਣ, ਟੈਂਕ ਲੱਗਣ, ਜੋ ਮਰਜ਼ੀ ਲੱਗਣ। ਅਸੀਂ ਪਿਛਲੀ ਜਿਹੜੀ ਪੀੜ੍ਹੀ ਬਨੇਰੀ ਹੈ ਨਾ ਪੰਜਾਬ ਦੇ, ਵੈਸੇ ਸਾਰਿਆਂ ਨਾਲੋਂ ਅੱਗੇ ਹੀ ਹੁੰਦਾ, ਤੇ ਇਹ ਸਾਰਿਆਂ ਨਾਲੋਂ ਪਹਿਲਾਂ ਇਹਦਾ ਨਾਂ ਰੱਖਦਾ ਹੈ।
ਬਾਬਾ ਜੀ, ਇੱਕ ਆਖਰੀ ਸਵਾਲ, ਬੀਤੀ ਪਿਛਲੇ ਵਾਰੀ ਜਦੋਂ kisan andolan ਦੇ ਲਈ ਆਏ ਸੀ, ਤੁਸੀਂ ਵੀ ਆਏ ਹੋਵੋਗੇ, ਪਰ ਏਦਾਂ ਨਹੀਂ ਲੱਗਦਾ ਕਿ ਉਦੋਂ ਗਲਤੀ ਕਰ ਲਈ ਵਾਪਸ ਜਾ ਕੇ?
ਹਾਂਜੀ ਜੀ। ਨਹੀਂ, ਉਹ ਦਰਅਸਲ ਕੁਝ ਲਿਮਿਟ ਹੁੰਦੀ ਹੈ ਕਿਸੇ ਵੀ ਗੱਲ ਦੀ। ਗੌਰਮੈਂਟ ਤਾਂ ਚਾਹੁੰਦੀ ਹੁਣ ਵੀ ਵੀ ਛਿੱਤਰ ਪੋਲਾ ਕਰੋ, ਲੜੋ, ਇਹਨਾਂ ਨੂੰ ਭਜਾਓ। ਨਹੀਂ, ਸ਼ਾਂਤਮਈ ਬੈਠੇ ਆ, ਗੱਲ ਹੀ ਕੋਈ ਨਹੀਂ। ਇਹੀ ਗੱਲ ਵੀ ਲਿਆ, ਕਿਉਂਕਿ ਇਹ ਸਿਸਟਮ ਨਾਲ ਚੱਲਦਾ ਹੈ। ਹੁਣ ਟਿਕੈਤ ਹੋਈ, ਜਿੰਨੇ ਸਾਡੇ ਵੱਡੇ ਸਨ ਉਰੇ ਦੇ ਵੀ, ਇਹਨਾਂ ਜੋ ਕੋਈ ਆਰਡਰ ਕਰਨਾ ਸੀ ਉਹ ਕਰਨਾ ਬਸ।
ਹੁਣ ਅਗਲਾ ਇੰਤਜ਼ਾਰ ਕੀਤਾ ਜਾ ਰਿਹਾ ਹੈ।
ਅਸੀਂ ਇੰਤਜ਼ਾਰ ਆਪਣੇ ਕਮੇਟੀ ਦਾ ਕਰ ਰਹੇ ਆ, ਜੇ ਉਹ ਹੁਕਮ ਕਰਨਗੇ ਕਰ ਲਾਂਗੇ, ਨਹੀਂ ਤੇ ਗੱਲ ਹੀ ਕੋਈ ਨਹੀਂ।
ਬਿਲਕੁਲ, ਸੋ ਕਿਸਾਨ ਹੈ ਜੋ ਉਹ ਇੰਤਜ਼ਾਰ ਕਰ ਰਹੇ ਨੇ ਕਿ ਕਿਸਾਨ ਆਗੂ ਅਗਲਾ ਉਹਨਾਂ ਨੂੰ ਕੀ ਮੈਸੇਜ ਦਿੰਦੇ ਨੇ, ਉਸ ਤੋਂ ਅੱਗੇ ਦੀ ਕਾਰਵਾਈ ਕੀਤੀ ਜਾਏਗੀ। ਤੁਹਾਨੂੰ ਦਿਖਾ ਦਿੰਦੇ ਕਿ ਦੂਜੇ ਪਾਸੇ ਜੋ ਅ, ਚਾਹ ਦਾ ਵੀ ਲੰਗਰ ਵਰਤਾਇਆ ਜਾ ਰਿਹਾ। ਕਿੱਥੋਂ ਆਏ ਹੋ?
ਮਖੂ ਤੋਂ ਜੀ, ਹਰੀ ਕੇ ਪੱਤਣ ਮਖੂ ਤੋਂ।
ਮੱਖੂ ਤੋਂ। ਤੇ ਜੀ, ਕੀ ਲੈ ਕੇ ਆਏ ਹੋ?
ਚਾਹ ਦਾ ਲੰਗਰ।
ਤੇ ਕੀ ਕਹਿਣਾ ਚਾਹੋਗੇ ਜੋ ਕੁਝ ਇਹ ਹੋ ਰਿਹਾ ਤੇ ਹੁਣ ਇੰਤਜ਼ਾਰ ਕਰ ਰਹੇ ਹੋ?
ਇਹ ਤੁਹਾਨੂੰ ਵੀ ਪਤਾ ਹੀ ਹੈ ਜੋ ਕੁਝ ਹੋ ਰਿਹਾ ਤੇ ਜੋ ਕੁਝ ਹੋਣਾ ਆ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਕਿਸਾਨਾਂ ਦੀਆਂ ਮੰਗਾਂ ਉਹ ਸੈਂਟਰ ਸਰਕਾਰ ਮੰਨ ਲਵੇ।
ਬਿਲਕੁਲ, ਸੋ ਜੋ ਬਾਰਡਰ ਦੇ ਉੱਪਰ ਮੌਜੂਦ ਆ, ਨੌਜਵਾਨ ਕਿਸਾਨ ਵੀ ਆਏ ਹੋਏ ਨੇ, ਲੰਗਰ ਵੀ ਵਰਤਾਇਆ ਜਾ ਰਿਹਾ। ਲੋਕਾਂ ਦਾ ਕਹਿਣਾ ਸਿਰਫ ਇੱਕ ਹੈ ਕਿ ਜੇਕਰ ਕੇਂਦਰ ਸਰਕਾਰ ਮੰਗਾਂ ਮੰਨ ਲਵੇ ਤੇ ਉਹਨਾਂ ਨੂੰ ਜ਼ਰੂਰਤ ਨਾ ਪਵੇ ਦਿੱਲੀ ਵੱਲ ਜਾਣ ਦੀ। ਸੋ ਮੇਰੇ ਨਾਲ ਸੰਦੀਪ ਕੁਮਾਰ, ਮੈਂ ਪਰਮਜੀਤ ਕੌਰ ਸੈਣੀ, shambhu border.